ਹਾਂਜੀ, ਤੁਸੀਂ ਵੇਖ ਰਹੇ ਹੋ Fikarmand media ਤੇ ਮੈਂ ਤੁਹਾਡਾ ਆਪਣਾ ਗੁਰਚਰਨ ਸਿੰਘ ਰਾਜੂ NGO। ਸੋ ਅੱਜ Fikarmand media ਦੀ ਸਮੁੱਚੀ ਟੀਮ ਆ ਜਿਹੜੀ ਪਹੁੰਚੀ ਹੈ ਦੀਪ ਹਸਪਤਾਲ ਨਿਹਾਲ ਸਿੰਘ ਵਾਲਾ ਵਿਖੇ। ਸੋ ਡਾਕਟਰ ਹਰਗੁਰਤਾਪ ਜੀ ਜੋ ਕਿ ਗਰੀਬਾਂ, ਕਿਰਤੀ ਕਾਮਿਆਂ, ਮਜ਼ਦੂਰਾਂ ਦੇ ਚਿੰਤਕ ਨੇ। ਸੋ ਅਕਸਰ ਹੀ ਉਹ ਗਰੀਬਾਂ, ਕਿਰਤੀ ਕਾਮਿਆਂ ਤੇ ਮਜ਼ਦੂਰਾਂ ਦੇ ਪੱਖ ਦੇ ਵਿੱਚ ਬੋਲਦੇ ਰਹਿੰਦੇ ਨੇ ਤੇ ਜੋ ਵੀ ਉਹਨਾਂ ਦੀਆਂ ਔਕੜਾਂ, ਮੁਸੀਬਤਾਂ, ਸਮੱਸਿਆਵਾਂ। ਸੋ ਗੱਲਬਾਤ ਕਰਦੇ ਹਾਂ ਡਾਕਟਰ ਹਰਗੁਰਤਾਪ ਸਿੰਘ ਜੀ ਦੇ ਨਾਲ। ਹਾਂਜੀ ਸਰ ਜੀ, ਸਭ ਤੋਂ ਪਹਿਲਾਂ ਤਾਂ Fikarmand media ਜੀ ਤੁਹਾਡਾ ਧੰਨਵਾਦ ਹੈ ਕਿ ਤੁਸੀਂ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਦਿੱਤਾ ਜੀ।
ਬਹੁਤ ਬਹੁਤ ਧੰਨਵਾਦ ਪੱਤਰਕਾਰ ਸਾਹਿਬ, ਤੁਸੀਂ ਜੋ ਸਾਡੇ ਹਸਪਤਾਲ ਆਏ, ਬਹੁਤ ਬਹੁਤ ਧੰਨਵਾਦ।
ਅੱਛਾ ਸਰ ਜੀ, ਇੱਕ ਬੜੀ ਤੇਜ਼ੀ ਦੇ ਨਾਲ ਨਾ ਆਡੀਓ ਵਾਇਰਲ ਹੋ ਰਹੀ ਹੈ। ਆਡੀਓ ਜਿਹੜੀ ਵਾਇਰਲ ਕੀਤੀ ਆ ਉਹ ਲੋਕ ਆਵਾਜ਼ ਟੀਵੀ ਦੇ ਪੱਤਰਕਾਰ ਮਨਜਿੰਦਰ ਸਿੰਘ ਸਿੱਧੂ ਵੱਲੋਂ ਕੀਤੀ ਗਈ ਹੈ ਤੇ ਕਾਫੀ ਜਿਹੜਾ ਪੰਜਾਬ ਦੇ ਵਿੱਚ ਮੁੱਦਾ ਭਖਿਆ ਹੋਇਆ। ਵੈਸੇ ਅਸੀਂ ਵੀ ਉਹ ਰਿਕਾਰਡਿੰਗ ਦੀ ਕੋਈ ਪੁਸ਼ਟੀ ਤਾਂ ਨਹੀਂ ਕਰਦੇ, ਪਰ ਆਪਾਂ ਉਸ ਵਿਸ਼ੇ ਦੇ ਉੱਤੇ ਆਪਾਂ ਗੱਲਬਾਤ ਜ਼ਰੂਰ ਕਰਾਂਗੇ। ਉਹ ਜਿਹੜੀ ਰਿਕਾਰਡਿੰਗ ਮਨਿੰਦਰਜੀਤ ਸਿੰਘ ਵੱਲੋਂ ਵਾਇਰਲ ਕਰੀ ਗਈ ਹੈ, ਮੁੱਦਾ ਬੜਾ ਭਖਿਆ, ਉਹਦੇ ਬਾਰੇ ਤੁਸੀਂ ਕੀ ਕਹੋਗੇ ਜੀ?
ਦੇਖੋ ਪੱਤਰਕਾਰ ਸਾਹਿਬ, ਮਨਿੰਦਰਜੀਤ ਸਿੰਘ ਸਿੱਧੂ ਤੇ ਲੋਕ ਆਵਾਜ਼ ਟੀਵੀ ਕੋਈ ਛੋਟਾ ਮੋਟਾ ਪੱਤਰਕਾਰ ਵੀਰ ਤਾਂ ਹੈ ਨਹੀਂ, ਨਾ ਹੀ ਉਹ ਕੋਈ ਸਿਖਾਂਦਰੂ ਪੱਤਰਕਾਰ ਹੈ। ਜੇ ਉਹਦੇ ਕੋਲੇ ਕੋਈ ਪੁਸ਼ਟੀ ਕਰਨ ਵਾਲੇ ਸਬੂਤ ਹੋਣਗੇ, ਜੇ ਉਹਨਾਂ ਕੋਲੇ ਕੋਈ ਅਥੈਂਟਿਕ ਆਡੀਓ ਹੋਏਗੀ, ਵੀਡੀਓ ਹੋਏਗੀ, ਫੇਰ ਹੀ ਉਹਨਾਂ ਨੇ ਉਹ ਅੱਗੇ ਪੇਸ਼ ਕੀਤੀ ਹੋਏਗੀ। ਨਿਸ਼ਚਿਤ ਰੂਪ ਦੇ ਵਿੱਚ ਉਹਨਾਂ ਕੋਲੇ ਕੋਈ ਨਾ ਕੋਈ ਸਬੂਤ ਨੇ, ਜਿਹੜਾ ਉਹਨਾਂ ਨੇ ਇੰਨਾ ਸਰਕਾਰੀ ਦਮਨ ਝੱਲ ਕੇ ਵੀ ਹਜੇ ਤੱਕ ਉਹ ਸਰਕਾਰ ਦੇ ਨਾਲ ਟਕਰਾ ਗਏ ਨੇ ਇਸ ਵਿਸ਼ੇ ਦੇ ਉੱਤੇ। ਤੇ ਸਰਕਾਰ ਨੂੰ ਇਸ ਮਾਮਲੇ ਦੇ ਵਿੱਚ ਆਪਦੀ ਫਸੀ ਨੂੰ ਵਿਚਾਰਨਾ ਚਾਹੀਦਾ ਤੇ ਇਹ ਦੇਖਣਾ ਚਾਹੀਦਾ ਕਿਤੇ ਇਹ ਨਾ ਹੋਵੇ ਵੀ ਸਰਕਾਰ ਨੂੰ ਪੂਰੀ ਆਡੀਓ ਮਿਲ ਜੇ ਤੇ ਜਿੰਨੀ ਕੁ ਥੂ ਥੂ ਸਰਕਾਰ ਦੀ ਹੋ ਰਹੀ ਹੈ ਉਦੋਂ 10 ਗੁਣਾ, 20 ਗੁਣਾ, 50 ਗੁਣਾ ਵੱਧ ਥੂ ਥੂ ਹੋਵੇ। ਸਰਕਾਰ ਨੂੰ ਆਪਣੀ ਭਲੀ ਵਿਚਾਰ ਲੈਣੀ ਚਾਹੀਦੀ।
ਅੱਛਾ ਸਰ, ਇੱਕ ਨਾ ਸੋਸ਼ਲ ਮੀਡੀਆ ਤੇ ਹੋਰ ਵੀ ਪੋਸਟਾਂ ਵਾਇਰਲ ਹੋ ਰਹੀਆਂ। ਸੋ ਬਲਕਾਰ ਸਿੰਘ ਸਿੱਧੂ ਜੋ ਕਿ ਰਾਮਪੁਰਾ ਫੂਲ ਤੋਂ MLA ਨੇ, ਵਿਧਾਇਕ ਨੇ ਆਮ ਆਦਮੀ ਪਾਰਟੀ ਦੇ, ਉਹਨਾਂ ਦਾ ਕਹਿਣਾ ਹੈ ਕਿ ਜਿਹੜੀ ਇਹ ਮੇਰੀ ਛਵੀ ਖਰਾਬ ਕਰਨ ਦੇ ਵਾਸਤੇ ਵੀ 3 ਸਾਲ ਪੁਰਾਣੀ ਆਡੀਓ ਨੇ। ਪਰ ਇੱਥੇ ਸਵਾਲ ਇਹ ਪੈਦਾ ਹੁੰਦਾ ਹੈ, ਆਡੀਓ ਭਾਵੇਂ 3 ਸਾਲ ਪੁਰਾਣੀ ਆ, ਪਰ ਉਹਦੇ ਵਿੱਚ ਕਾਫੀ ਤਰ੍ਹਾਂ ਦੇ ਜਾਤੀ ਸੂਚਕ ਸ਼ਬਦ ਤੇ ਔਰਤਾਂ ਦੇ ਖਿਲਾਫ ਹੋਰ ਵੀ ਕਾਫੀ ਗਾਲੀ ਗਲੋਚ ਕੀਤਾ ਗਿਆ ਹੈ ਨਾ। ਪਰ ਕਹਿਣ ਦਾ ਮਤਲਬ ਇਹ ਹੈ ਵੀ ਉਹ ਕਹਿੰਦੇ ਵੀ ਇਸ ਦੀ ਜਾਂਚ ਹੋਣੀ ਚਾਹੀਦੀ ਹੈ, ਪਰ ਜਾਂਚ ਦੇ ਮੁੱਦੇ ਨੂੰ ਮੱਦੇਨਜ਼ਰ ਰੱਖਦੇ ਹੋਏ, ਪਰ ਉਹ ਜਿਹੜੀ ਆਡੀਓ ਕਿਸੇ ਨਾ ਕਿਸੇ ਦੀ ਆਵਾਜ਼ ਦੇ ਵਿੱਚ ਐਡਿਟ ਕਰਕੇ ਤਾਂ ਪਾਈ ਹੈ ਨਾ, ਤੇ ਉਹ ਕਾਨੂੰਨੀ ਕਾਰਵਾਈ ਤਾਂ ਕਿਸੇ ਤੇ ਹੋਣੀ ਚਾਹੀਦੀ ਹੈ। ਇਹਦੇ ਬਾਰੇ ਕੀ ਕਹੋਗੇ?
ਦੇਖੋ, ਜਿਹੜਾ ਇਹ ਗੱਲ ਕਹੀ ਜਾਂਦੀ ਹੁੰਦੀ ਹੈ ਬਈ ਨਹੀਂ ਜੀ, ਇਹ ਮੇਰੀ ਆਡੀਓ ਨਹੀਂ, ਇਹ ਮੇਰੀ ਵੌਇਸ ਨਹੀਂ, ਕਿਸੇ ਹੋਰ ਨੇ ਕੀਤੀ ਹੈ, ਇਹ ਤਾਂ ਗਿਣਿਆ ਮਿਥਿਆ ਹਰੇਕ ਹੀ ਰਾਜਨੀਤੀਵਾਨ ਇਦਾਂ ਦੀ ਬਿਆਨ ਦਿੰਦਾ ਹੀ ਹੁੰਦਾ ਹੈਗਾ। ਜਦੋਂ ਫੋਰੈਂਸਿਕ ਜਾਂਚ ਹੁੰਦੀ ਹੈ, ਦੁੱਧ ਦਾ ਦੁੱਧ, ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਂਦਾ। ਅਸੀਂ ਦੇਖਿਆ ਆਮ ਆਦਮੀ ਪਾਰਟੀ ਦੀ ਸਰਕਾਰ ਜਦੋਂ ਆਈ ਸੀ, ਉਦੋਂ ਇਹ ਕਹਿੰਦੀ ਸੀ ਵੀ ਅਸੀਂ ਪੁਲਿਸ ਪ੍ਰੋਟੈਕਸ਼ਨ ਨਹੀਂ ਲਵਾਂਗੇ। ਜਦੋਂ ਇਹ ਆਈ ਸੀ, ਉਦੋਂ ਇਹ ਕਹਿੰਦੇ ਸੀ ਅਸੀਂ ਗਾਡੀਆਂ ਬੰਗਲੇ ਨਹੀਂ ਲਵਾਂਗੇ। ਜਦੋਂ ਇਹ ਆਈ ਸੀ, ਉਦੋਂ ਇਹ ਕਹਿੰਦੇ ਸੀ ਅਸੀਂ ਲੋਕਾਂ ਦੇ ਘਰਾਂ ਦੇ ਵਿੱਚੋਂ, ਲੋਕਾਂ ਦੀਆਂ ਸੱਥਾਂ ਦੇ ਵਿੱਚੋਂ ਸਰਕਾਰ ਚਲਾਵਾਂਗੇ। ਪਰ ਅਸੀਂ ਦੇਖਿਆ ਮਜ਼ਦੂਰਾਂ ਨੂੰ ਤਾਂ ਇਹ ਸਰਕਾਰ ਮਿਲਦੀ ਨਹੀਂ ਹੈ। ਦਲਿਤਾਂ ਨੂੰ ਤਾਂ ਇਹ ਸਰਕਾਰ ਮਿਲਦੀ ਨਹੀਂ ਹੈ। ਦਲਿਤਾਂ ਦੇ ਹੱਕਾਂ ਦੇ ਉੱਤੇ ਡਾਕੇ ਮਾਰ ਰਹੀ ਹੈ ਲਗਾਤਾਰ ਤੇ ਦਲਿਤਾਂ ਦੀਆਂ ਪੋਸਟਾਂ ਨੇ ਜਿਹੜੀਆਂ ਜਨਰਲ ਕੈਟਾਗਰੀ ਨੂੰ ਦਿੱਤੀਆਂ ਜਾ ਰਹੀਆਂ। ਨੰਬਰ 2, ਪਹਿਲਾਂ ਇੱਕ ਇੱਕ ਗਨਮੈਨ ਲੈ ਲਿਆ, ਫਿਰ ਦੋ ਦੋ ਗਨਮੈਨ ਲੈ ਲਏ, ਫਿਰ ਹੌਲੀ ਹੌਲੀ 10-10, 20-20 ਗਨਮੈਨ ਲੈ ਲਏ। ਹੁਣ ਹਾਲਾਤ ਇਹ ਨੇ ਵੀ ਗਨਮੈਨ ਕਈ ਕਈ ਐਮਐਲਏ ਦੇ ਘਰਾਂ ਦੇ ਵਿੱਚ ਰੋਟੀਆਂ ਵੀ ਲਾਹੁੰਦੇ ਨੇ। ਤੇ ਉਸ ਤੋਂ ਅੱਗੇ ਅਸੀਂ ਦੇਖਦੇ ਹਾਂ ਵੀ ਗੱਡੀਆਂ ਦੀ ਹੇੜ ਜਾਣ ਲੱਗੀ, ਹੂਟਰ ਵੀ ਉਵੇਂ ਹੀ ਵੱਜਣ ਲੱਗੇ, ਕਾਰਾਂ ਕੋਠੀਆਂ ਵੀ ਉਵੇਂ ਹੀ ਲੈ ਲਈਆਂ ਜਿਵੇਂ ਕਾਂਗਰਸ ਜਾਂ ਅਕਾਲੀ ਲੈਂਦੇ ਹੁੰਦੇ ਸੀ। ਚੰਡੀਗੜ੍ਹ ਦੇ ਵਿੱਚ ਹੈਲੀਕਾਪਟਰ ਦੇ ਝੂਟੇ, ਉਹ ਸਾਰਾ ਕੁਝ ਅਸੀਂ ਦੇਖਾਂਗੇ, ਸਾਰਾ ਕੁਝ ਪਿਛਲੀਆਂ ਸਰਕਾਰਾਂ ਵਰਗਾ ਹੀ ਹੋ ਗਿਆ। ਇਹ ਆਮ ਆਦਮੀ ਪਾਰਟੀ ਦੀ ਸਰਕਾਰ ਨਹੀਂ ਰਹੀ, ਇਹ ਖਾਸ ਆਦਮੀ ਪਾਰਟੀ ਦੀ ਸਰਕਾਰ ਬਣ ਗਈ ਹੈ। ਜੰਮੇ ਆਮ ਘਰਾਂ 'ਚ ਸੀਗੇ, ਜੰਮੇ ਗਰੀਬਾਂ ਦੇ ਸੀ, ਪਰ ਹੁਣ ਇਹ ਪੈਸੇ ਲਾਹੁਣ ਵਾਲੇ ਪਾਸੇ ਨੂੰ ਹੋ ਗਏ ਨੇ। ਇੱਕ ਹੋਰ ਮੈਂ ਵੀਡੀਓ ਜੀ ਵਾਇਰਲ ਦੇਖੀ ਹੈ, 30-35 ਲੱਖ ਰੁਪਈਆ ਜਾਂ ਕੋਈ ਇੱਧਰ ਉੱਧਰ ਜੇ ਤੁਰਿਆ ਫਿਰਦਾ, ਕਿਸੇ ਹੋਰ ਬੀਬੀ ਦੀ ਕੋਈ ਹੈਗੀ ਹੈ, ਉਹ ਸੁਣਿਆ ਬੀਬੀ ਹੈ ਜਿਹੜੀ ਸੀਗੀ, ਉਹਦਾ ਭਾਰ ਹੀ ਸਾਰਾ 30, 40, 45 ਕਿਲੋ ਹੁੰਦਾ ਸੀ ਕਿਸੇ ਜ਼ਮਾਨੇ ਦੇ ਵਿੱਚ, ਤੇ ਅੱਜ ਕੱਲ ਉਹਦਾ ਭਾਰ ਵੀ 70 ਕਿਲੋ ਤੋਂ ਉੱਤੇ ਹੋਇਆ ਪਿਆ। ਅਸੀਂ ਦੇਖਦੇ ਰਹਿੰਦੇ ਹਾਂ ਵੀ ਮੁੱਖ ਮੰਤਰੀ ਸਾਹਿਬ ਦੀ ਮਾਤਾ ਜੀ, ਭੈਣਾਂ ਹੋਰ ਵੀ ਕਿੰਨਾ ਸੋਨੇ ਦਾ ਨੁਮਾਇਸ਼ ਕਰਦੀਆਂ ਨੇ। ਠੀਕ ਹੈ, ਰੱਬ ਨੇ ਤੁਹਾਨੂੰ ਸੋਨਾ ਦਿੱਤਾ ਹੋਣਾ, ਤੁਹਾਡੇ ਘਰੇ ਪਿਆ ਹੋਣਾ, ਪਰ ਇਸ ਤਰ੍ਹਾਂ ਦੀ ਨੁਮਾਇਸ਼, ਇੱਕ ਪਾਸੇ ਗਰੀਬ ਲੋਕ ਭੁੱਖੇ ਮਰ ਰਹੇ ਆ, ਪੰਜਾਬ ਦੇ ਭੁੱਖਮਰੀ ਹੈ, ਗਰੀਬੀ ਹੈਗੀ, ਦੂਜੇ ਪਾਸੇ ਤੁਸੀਂ 12-12 ਚੂੜੀਆਂ ਸੋਨੇ ਦੀਆਂ ਖੜਕਾਉਂਦੇ ਤੁਰੇ ਫਿਰਦੇ ਹੋ। ਇਹ ਤਾਂ ਨਿਰੀ ਮੂਰਖਤਾ ਹੈ, ਨਿਰੀ ਕਮੀਨਗੀ ਹੈ, ਨਿਰੀ ਦੁਸ਼ਟਤਾ ਹੈ। ਇਹ ਸਾਰੀ ਦੀ ਸਾਰੀ ਖਾਸ ਆਦਮੀ ਪਾਰਟੀ ਵਾਲੀ ਗੱਲ ਹੈ, ਆਮ ਆਦਮੀ ਪਾਰਟੀ ਵਾਲਾ ਇੱਥੇ ਕੁਝ ਨਹੀਂ ਹੈ।
ਅੱਛਾ ਜੀ, ਆਪਾਂ ਦੂਸਰੀ ਵਾਰ ਫਿਰ ਕਹਿ ਰਹੇ ਹੋ ਵੀ ਆਪਾਂ ਉਸ ਆਡੀਓ ਦੀ ਪੁਸ਼ਟੀ ਤਾਂ ਨਹੀਂ ਕਰ ਰਹੇ ਹਨਾ, ਪਰ ਉਸ ਆਡੀਓ ਦੇ ਵਿੱਚ ਜਿਹੜੇ ਦੋਸ਼ ਹੈ ਬਲਕਾਰ ਸਿੰਘ ਸਿੱਧੂ ਜੋ ਕਿ ਰਾਮਪੁਰਾ ਵਿਧਾਇਕ ਹੈ ਫੂਲ ਤੋਂ, ਉਹਨਾਂ ਦੇ ਲੱਗ ਰਹੇ ਨੇ। ਪਰ ਉਸ ਆਡੀਓ ਦੇ ਵਿੱਚ ਔਰਤ ਸਾਡੇ ਸਮਾਜ ਦੀ ਰੀੜ੍ਹ ਦੀ ਹੱਡੀ ਨੇ, ਔਰਤ ਨੇ ਬੜੇ ਹੀ ਸਾਡੇ ਸੂਰਵੀਰ ਯੋਧਿਆਂ, ਅਵਤਾਰਾਂ, ਗੁਰੂਆਂ, ਪੀਰਾਂ ਤੇ ਯੋਧਿਆਂ ਨੂੰ ਜਨਮ ਦਿੱਤਾ ਹੈ। ਪਰ ਉਸ ਆਡੀਓ ਦੇ ਵਿੱਚ ਸਾਡੀ ਜਿਹੜਾ ਔਰਤ ਹੈ ਸਮਾਜ ਦੀ ਰੀੜ੍ਹ ਦੀ ਹੱਡੀ ਹੈ, ਉਹਦੇ ਸ਼ਾਨ ਦੇ ਖਿਲਾਫ ਵੀ ਕਾਫੀ ਬੋਲਿਆ ਗਿਆ। ਇਹਦੇ ਬਾਰੇ ਕੀ ਕਹੋਗੇ?
ਦੇਖੋ ਸਰ, ਜੋ ਲੋਕ ਐਮਐਲਏ ਬਣ ਕੇ ਆਏ ਨੇ, ਉਹ ਉਹੀ ਮਾਨਸਿਕਤਾ ਦੇ ਲੋਕ ਸੀਗੇ ਜਿਹੜੇ ਮਾਨਸਿਕਤਾ ਦੇ ਅਕਾਲੀ, ਭਾਜਪਾਈ ਤੇ ਕਾਂਗਰਸੀ ਤੇ ਹੋਰ ਸੀਗੇ। ਉਹਨਾਂ ਦੀ ਮਾਨਸਿਕਤਾ ਇੰਨੀ ਛੇਤੀ 1 ਸਾਲ 2 ਸਾਲ ਦੇ ਵਿੱਚ ਨਹੀਂ ਬਦਲੂਗੀ। ਉਹ ਜੇ ਉਹਨਾਂ ਨੇ ਔਰਤਾਂ ਨੂੰ ਗਾਲਾਂ ਕੱਢੀਆਂ, ਜੇ ਔਰਤਾਂ ਦੀ ਸ਼ਾਨ ਦੇ ਖਿਲਾਫ ਬੋਲੇ ਨੇ, ਜੇ ਕਿਤੇ ਉਹ ਜਾਤੀ ਸੂਚਕ ਸ਼ਬਦ ਬੋਲੇ ਨੇ, ਤਾਂ ਨਿਸ਼ਚਿਤ ਰੂਪ ਦੇ ਵਿੱਚ ਇਹ ਉਹਨਾਂ ਦੀ ਮਾਨਸਿਕਤਾ ਹੈਗੀ। ਜਿਹੜਾ ਉਹ ਕਹਿੰਦੇ ਨੇ ਵੀ ਇਹ ਸਾਡੀ ਨਹੀਂ ਹੈ, ਚਲੋ ਮੰਨ ਲਿਆ ਇਹ ਤੁਹਾਡੀ ਨਹੀਂ ਹੈ, ਤੁਸੀਂ ਨਹੀਂ ਇਹ ਉਹ ਕੀਤੀ ਹੈ, ਵੀਡੀਓ ਤੁਹਾਡੀ ਨਹੀਂ ਹੈ ਜਾਂ ਆਡੀਓ ਤੁਹਾਡੀ ਨਹੀਂ ਹੈ, ਇਹੋ ਜਿਹੀ ਮਾਨਸਿਕਤਾ ਪਰ ਤੁਹਾਡੀ ਹੈਗੀ ਹੈ, ਮਾਨਸਿਕਤਾ ਤਾਂ ਤੁਹਾਡੀ ਹੈਗੀ ਹੈ।
ਸ਼ਰਾਬਾਂ ਪੀ ਕੇ ਦਫ਼ਤਰਾਂ ਜਾਣ ਦੀ ਮਾਨਸਿਕਤਾ ਤੁਹਾਡੀ ਹੈ, ਸ਼ਰਾਬਾਂ ਪੀ ਕੇ ਡਿੱਗਣ ਦੀ ਮਾਨਸਿਕਤਾ ਤੁਹਾਡੀ ਹੈ। ਤੁਹਾਡੀਆਂ ਵੀਡੀਓ ਉਹ ਕਈ ਹੋਰ ਵਿਰੋਧੀ ਪਾਰਟੀਆਂ ਵਾਲੇ ਤੁਹਾਡੇ ਤੇ ਸਿੱਧੇ ਇਲਜ਼ਾਮ ਲਾ ਦਿੰਦੇ ਵੀ ਜਹਾਜ਼ 'ਚੋਂ ਮੁੱਖ ਮੰਤਰੀ ਡਿੱਗ ਪਿਆ, ਤੇ ਤੁਸੀਂ ਉਸ ਬੰਦੇ ਦੇ ਉੱਤੇ ਮਾਨਹਾਨੀ ਦਾ ਪਰਚੇ ਨਹੀਂ ਕਰਦੇ। ਉਹ ਕਿਉਂਕਿ ਵੱਡਾ ਬੰਦਾ, ਉਹ ਸੁਪਰੀਮ ਕੋਰਟ ਦੇ ਵਿੱਚ ਤੁਹਾਨੂੰ ਝੂਠਾ ਸਾਬਤ ਕਰ ਸਕਦਾ, ਇਸ ਕਰਕੇ ਉਹਦੇ ਉਸ ਬੰਦੇ ਦੇ ਨਾਲ ਤਾਂ ਤੁਸੀਂ ਪੰਗਾ ਨਹੀਂ ਲੈਂਦੇ। ਤੇ ਪੱਤਰਕਾਰ ਵੀਰ ਕਿਉਂਕਿ ਸਮਾਜ ਦੇ ਰਿਲੇਟਿਵਲੀ ਕਮਜ਼ੋਰ ਤਬਕੇ ਦੇ ਵਿੱਚੋਂ ਆਉਂਦੇ ਨੇ, ਉਹਨਾਂ ਦੇ ਤੁਸੀਂ ਪਰਚੇ ਕਰਦੇ ਹੋ। ਤੁਸੀਂ ਪਿਛਲੀ ਵਾਰੀ ਪਰਚਾ ਕੀਤਾ ਸੀ ਲੱਖੇ ਸਿਧਾਣੇ ਤੇ ਐਨਡੀਪੀਐਸ ਦਾ, ਫਿਰ ਵਾਪਸ ਕਿਉਂ ਲਿਆ? ਤੁਸੀਂ ਮਾਲਵਿੰਦਰ ਸਿੰਘ ਮਾਲੀ ਇੱਕ ਸੀਨੀਅਰ ਪੱਤਰਕਾਰ ਨੇ ਪਟਿਆਲੇ ਦੇ ਤੇ ਮੁਹਾਲੀ ਦੇ, ਉਹਨਾਂ ਤੇ ਪਰਚਾ ਕੀਤਾ ਸੀ। ਮਾਲਵਿੰਦਰ ਮਾਲੀ ਨੇ ਕੀ ਕੀਤਾ? ਕਹਿੰਦਾ ਮੈਂ ਤਾਂ ਹਾਈ ਕੋਰਟ ਦੇ ਵਿੱਚ ਜਾਂਦਾ ਹੀ ਨਹੀਂ, ਮੈਂ ਤਾਂ ਪਰਚਾ ਰੱਦ ਕਰਾਉਣਾ ਹੀ ਨਹੀਂ, ਫਿਰ ਵੀ ਪਰਚਾ ਹਾਈ ਕੋਰਟ ਨੇ ਰੱਦ ਕਰਤਾ। ਕਿੱਡੀ ਬੇਇੱਜ਼ਤੀ ਵਾਲੀ ਗੱਲ ਹੈ ਸਰਕਾਰ ਵਾਸਤੇ। ਬੰਦਾ ਪਰਚੇ ਦੇ ਲਈ ਬੇਲ ਦੇ ਵਾਸਤੇ ਨਹੀਂ ਜਾ ਰਿਹਾ ਤੇ ਹਾਈ ਕੋਰਟ ਆਪਣੇ ਆਪ ਹੀ ਬੇਲ ਦੇ ਰਹੀ ਹੈ ਉਸ ਬੰਦੇ ਨੂੰ।
ਅੱਛਾ ਸਰ,
ਇਸ ਪ੍ਰਕਾਰ ਜਿਹੜੇ ਪਿਛਲਾ ਕਰਮ ਅਸੀਂ ਦੇਖੇ ਨੇ ਲੱਖੇ ਸਿਧਾਣੇ ਵਾਲੇ ਮਾਮਲੇ 'ਚ, ਮਾਲਵਿੰਦਰ ਮਾਲੀ ਜੀ ਵਾਲੇ ਮਾਮਲੇ 'ਚ, ਉਹੀ ਕਰਮਾਂ ਨੂੰ ਜੇ ਆਪਾਂ ਦੇਖਾਂਗੇ, ਉਹੀ ਲੜੀ ਦੁਬਾਰਾ ਚੱਲੀ ਹੈ। ਤਿੰਨ ਪਰਚੇ ਕਰਨ ਦੀ ਕੀ ਲੋੜ ਸੀ? ਤਿੰਨ ਪਰਚੇ ਕਰਨ ਦਾ ਮਤਲਬ ਤਾਂ ਇਹੀ ਹੈ ਵੀ ਬੰਦੇ ਨੂੰ ਡਰਾਉਣਾ ਸੀ, ਬੰਦੇ ਨੂੰ ਚੁੱਪ ਕਰਾਉਣਾ ਸੀ। ਤਿੰਨ ਕਿਉਂ ਕੀਤੇ ਤੁਸੀਂ ਸਰ? ਤੁਹਾਡੀ ਸਰਕਾਰ ਸੀ, ਤੁਸੀਂ 300 ਕਰ ਲੈਂਦੇ।
ਠੀਕ।
ਤਾਂ ਜਦੋਂ ਪਰਚੇ ਹੀ ਕਰਨ ਲੱਗੇ ਸੀ, ਹੁਣ ਬੰਦੇ ਨੂੰ ਡਰਾਉਣਾ ਹੀ ਸੀ, ਤਾਂ 3-3 3000 ਕਰ ਲੈਂਦੇ ਤੁਸੀਂ ਤਾਂ ਪਰਚੇ। ਤੇ ਨਹੀਂ ਤਾਂ ਪਰਚਾ ਤਾਂ ਇੱਕ ਹੀ ਬਹੁਤ ਹੁੰਦਾ ਹੈਗਾ, ਬੰਦਾ ਉਸੇ ਤੋਂ ਹੀ ਡਰ ਜਾਂਦਾ। ਤੇ ਹੁਣ ਤਿੰਨ ਪਰਚਿਆਂ ਨਾਲ ਕਿਹੜਾ ਡਰ ਗਿਆ? ਥੂ ਥੂ ਤੁਹਾਡੀ ਹੋ ਰਹੀ ਹੈ।
ਅੱਛਾ ਸਰ, ਆਪਣੇ ਵਿਧਾਨ ਸਭਾ ਦੇ ਸਪੀਕਰ ਸਾਹਿਬਾਨ ਨੇ ਸਰਦਾਰ ਕੁਲਤਾਰ ਸਿੰਘ ਸੰਧਵਾਂ ਜੀ, ਯਾਨੀ ਕਿ ਵਿਧਾਨ ਸਭਾ ਦੀ ਰੀੜ੍ਹ ਦੀ ਹੱਡੀ ਹੀ ਲਾ ਲਓ ਹਨਾ, ਉਹਨਾਂ ਨੂੰ ਵੀ ਜਾਤੀਵਾਦੀ ਸੂਚਕ ਸ਼ਬਦ ਬੋਲੇ ਗਏ ਆ ਤੇ ਇੱਕ ਉਹਦੇ ਵਿੱਚ ਪੱਗ ਦੀ ਗੱਲ ਵੀ ਕਰੀ ਗਈ ਆ ਵੀ ਪੱਗ ਦਾ ਵੀ ਬਹੁਤ ਮਾਣ ਸਨਮਾਨ ਆ ਸਾਡਾ, ਜਿਹੜਾ ਬਹੁਤ ਸਤਿਕਾਰ ਆ ਪੱਗ ਦਾ। ਪੱਗ ਬਾਰੇ ਤੇ ਜਾਂ ਫਿਰ ਜਿਵੇਂ ਰਾਮਗੜ੍ਹੀਆ ਸਮਾਜ ਆ, ਉਹਨਾਂ ਬਾਰੇ ਵੀ ਜਾਤੀਵਾਦੀ ਸ਼ਬਦ ਬੋਲੇ ਗਏ, ਇਹਦੇ ਬਾਰੇ ਕੀ ਕਹੋਗੇ?
ਦੇਖੋ, ਇਹ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ, ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ, ਭੈਣ ਮਾਇਆਵਤੀ ਜੀ ਤੇ ਹੋਰ ਸਾਡੇ ਸਾਥੀ ਲਾਲੂ ਪ੍ਰਸਾਦ ਯਾਦਵ ਜੀ, ਮੁਲਾਇਮ ਸਿੰਘ ਯਾਦਵ ਜੀ, ਇਹਨਾਂ ਨੇ 1989, ਇੱਕ ਘੱਟ 90 ਦੇ ਵਿੱਚ ਜਦੋਂ ਸਰਕਾਰ ਬਣੀ ਸੀ ਤਾਂ ਐਸਸੀ ਐਸਟੀ ਐਟਰੋਸਿਟੀਜ਼ ਦੇ ਖਿਲਾਫ ਐਕਟ ਬਣਾਇਆ ਸੀ, ਜਿਹਦੇ ਵਿੱਚ ਦਲਿਤਾਂ ਨੂੰ ਜਾਤੀ ਸੂਚਕ ਸ਼ਬਦ ਨਹੀਂ ਸੀ ਬੋਲੇ ਜਾ ਸਕਦੇ। ਹੁਣ ਹਾਲਤ ਇਹਨਾਂ ਦੀ, ਜਿਹੜੇ ਜਾਤੀਵਾਦੀ ਜਾਤ ਹੰਕਾਰੀ ਲੋਕ ਨੇ, ਉਹਨਾਂ ਦੀ ਹਾਲਤ ਇਹ ਹੈ, ਉਹ ਦਲਿਤ ਭਾਈਚਾਰੇ ਨੂੰ ਤਾਂ ਸਾਹਮਣੇ ਉਹ ਗਾਲਾਂ ਨਹੀਂ ਕੱਢ ਸਕਦੇ, ਪਰ ਜਿਹੜਾ ਸਾਡੇ ਓਬੀਸੀ ਭਾਈਚਾਰਾ, ਤਰਖਾਣ ਭਾਈਚਾਰਾ, ਲੋਹਾਰ ਭਾਈਚਾਰਾ, ਦਰਜੀ ਭਾਈਚਾਰਾ, ਸੁਨਾਰ ਭਾਈਚਾਰਾ, ਉਹਨਾਂ ਦੇ ਖਿਲਾਫ ਇਹਨਾਂ ਦੇ ਮਨਾਂ ਦੇ ਵਿੱਚ ਜਿਹੜੀ ਜ਼ਹਿਰ ਹੁੰਦੀ ਆ, ਉਹ ਕਿਸੇ ਕਿਸੇ ਨੂੰ ਗੁੱਲੀ ਘੜ ਕਹਿ ਕੇ, ਕਿਸੇ ਨੂੰ ਇਹ ਹੋਰ ਕੋਈ ਗੰਦੇ ਮੰਦੇ ਸ਼ਬਦ ਕਹਿ ਕੇ, ਇਹੋ ਜਿਹੇ ਸ਼ਬਦ ਵਰਤ ਕੇ ਇਹ ਆਪਦੀ ਜਾਤੀਵਾਦੀ ਮਾਨਸਿਕਤਾ ਦਿਖਾਉਂਦੇ ਰਹਿੰਦੇ ਨੇ। ਮੈਂ ਮਾਣ ਮੰਗ ਕਰੂੰਗਾ ਸਮੁੱਚੇ ਪੰਜਾਬ ਦੇ OBC ਭਾਈਚਾਰੇ ਨੂੰ ਵੀ ਇਕੱਠਾ ਹੋਣਾ ਚਾਹੀਦਾ, ਇਕੱਲੇ ਰਾਮਗੜ੍ਹੀਏ ਭਾਈਚਾਰੇ ਨੂੰ ਹੀ ਨਹੀਂ, ਦਰਜੀ ਭਾਈਚਾਰਾ, ਸੁਨਾਰ ਭਾਈਚਾਰਾ, ਲੁਹਾਰ ਭਾਈਚਾਰਾ, ਤਰਖਾਣ ਭਾਈਚਾਰਾ, ਝਿਉਰ ਭਾਈਚਾਰਾ, ਸਾਰੇ ਇਕੱਠੇ ਹੋ ਕੇ OBC ਐਟਰੋਸਿਟੀਜ਼ ਐਕਟ ਵੀ ਬਣਵਾਉਣਾ ਚਾਹੀਦਾ, ਤਾਂ ਕਿ OBC ਭਾਈਚਾਰੇ ਨੂੰ ਵੀ ਕੋਈ ਗੰਦੇ ਮੰਦੇ ਜਾਤੀ ਸੂਚਕ ਸ਼ਬਦ ਨਾ ਬੋਲੇ। ਮੈਂ ਹੋਰ ਵੀ OBC ਭਾਈਚਾਰਾ ਨੂੰ ਬੇਨਤੀ ਕਰੂੰਗਾ ਵੀ ਤੁਸੀਂ ਪੰਜਾਬ ਦੀ 30% ਦੇ ਕਰੀਬ ਪਾਪੂਲੇਸ਼ਨ ਹੋ ਤੇ ਤੁਸੀਂ ਵਿਧਾਨ ਸਭਾ ਦੇ ਵਿੱਚ ਤੁਹਾਡੀ ਆਪਦੀ ਪਾਪੂਲੇਸ਼ਨ ਕਿੰਨੀ ਹੈ? ਤੇ ਵਿਧਾਨ ਸਭਾ 'ਚ ਤੁਹਾਡੇ ਵਿਧਾਇਕ ਕਿੰਨੇ ਨੇ? ਤੁਹਾਡੇ ਵਿਧਾਇਕ ਘੱਟੋ ਘੱਟ 30% ਹੋਣੇ ਚਾਹੀਦੇ ਨੇ। ਆਪਦੀ ਰਾਜਨੀਤਿਕ ਸ਼ਕਤੀ ਨੂੰ ਪਛਾਣੋ। ਤਰਖਾਨ, ਲੁਹਾਰ, ਛੀਂਬੇ, ਨਾਈ, ਝਿਉਰ, ਇਹ ਜਿਹੀਆਂ ਹੋਰ ਜਿਹੜੀਆਂ ਸਾਡੀਆਂ ਕਾਸਟ ਨੇ, ਜਿਹਨਾਂ ਨੂੰ OBC caste ਕਹਿੰਦੇ, ਸਾਰਿਆਂ ਨੂੰ ਯੂਨਾਈਟ ਹੋ ਕੇ ਆਪਦਾ ਇੱਕ ਅਲੱਗ ਫਰੰਟ ਬਣਾਉਣਾ ਚਾਹੀਦਾ। ਉਸ ਫਰੰਟ ਨੂੰ ਆਪਦੀਆਂ ਅੱਡ ਚੋਣਾਂ ਲੜਨੀਆਂ ਚਾਹੀਦੀਆਂ ਤੇ ਆਪਦੇ ਬੰਦੇ ਖੜੇ ਕਰਕੇ ਆਪ ਆਪਦੀ ਸ਼ਕਤੀ ਦਾ ਪ੍ਰਦਰਸ਼ਨ ਕਰਨਾ ਚਾਹੀਦਾ।
ਅੱਛਾ ਸਰ, ਸਭ ਤੋਂ ਵੱਡੀ ਗੱਲ ਸੋਚਣ ਵਾਲੀ ਇਹ ਹੈ ਵੀ ਉਹਦੇ ਵਿੱਚ ਰਾਮਗੜ੍ਹੀਆ ਸਮਾਜ ਤੇ ਔਰਤਾਂ ਦੇ ਬੜਾ ਸ਼ਾਨ ਦੇ ਖਿਲਾਫ ਬੋਲਿਆ ਗਿਆ, ਹਨਾ। ਜੇ ਰਾਮਗੜ੍ਹੀਆ ਸਮਾਜ ਦੀ ਗੱਲ ਕਰੀਏ, ਇੱਕ ਦੋ ਆਗੂਆਂ ਤੋਂ ਲੈ ਕੇ, ਹਨਾ, ਆਮ ਸੰਘਰਸ਼ੀ ਬੰਦਿਆਂ ਤੋਂ ਲੈ ਕੇ ਤੇ ਕੋਈ ਐਡਾ ਵੱਡਾ ਕੋਈ ਸੋਸ਼ਲ ਮੀਡੀਆ ਤੇ ਕਿਸੇ ਨੇ ਕੋਈ ਮੰਗ ਨਹੀਂ ਕੀਤੀ, ਨਾ ਪਰਚੇ ਦੀ ਕੀਤੀ, ਨਾ ਨਿੰਦਿਆ, ਨਾ ਨਿਖੇਧੀ ਕੀਤੀ। ਇਸੇ ਤਰ੍ਹਾਂ ਹੀ ਜੇ ਕੁਲਤਾਰ ਸਿੰਘ ਸੰਧਵਾਂ ਜੀ ਦੀ ਗੱਲ ਕਰੀਏ, ਉਹਨਾਂ ਨੇ ਵੀ ਕਿਸੇ ਤਰ੍ਹਾਂ ਦਾ ਪ੍ਰਤੀਕਰਮ ਨਹੀਂ ਦਿੱਤਾ ਗਾ। ਇਹਨੂੰ ਕਿਹੜੇ ਨਜ਼ਰੀਏ ਦੇ, ਇਹਦਾ ਮਤਲਬ ਕਿਤੇ ਮੈਂ ਮਹਿਸੂਸ ਕਰਦਾ ਵੀ ਉਹਨਾਂ ਤੇ ਵੀ ਕਿਤੇ ਜੱਟਵਾਦ ਭਾਰੂ ਤਾਂ ਨਹੀਂ ਹੋਇਆ ਵੀ ਜਿਹੜਾ ਉਦੋਂ ਕਿਸੇ ਤਰ੍ਹਾਂ ਦਾ ਰਾਮਗੜ੍ਹੀਆ ਸਮਾਜ ਬਾਰੇ ਕੁਲਤਾਰ ਸਿੰਘ ਸੰਧਵਾਂ ਬੋਲੇ ਨੇ?
ਦੇਖੋ, ਕੁਲਤਾਰ ਸਿੰਘ ਸੰਧਵਾਂ ਬੋਲੇ ਜਾਂ ਨਹੀਂ ਬੋਲੇ, ਉਹਨਾਂ ਦੀ ਆਪਦੀ ਗਿਣਤੀ ਮਿਣਤੀ ਹੋਊਗੀ, ਕਿਉਂਕਿ ਕੁਲਤਾਰ ਸਿੰਘ ਸੰਧਵਾਂ ਹੋ ਸਕਦਾ ਮੁੱਖ ਮੰਤਰੀ ਦੀ ਲਾਈਨ ਦੇ ਵਿੱਚ ਲੱਗੇ ਹੋਏ ਹੋਣ। ਇਹੋ ਜਿਹਾ ਕੁਝ ਇਗਨੋਰ ਕਰਨਾ ਉਹਨਾਂ ਦੇ ਲਈ ਫਾਇਦੇਮੰਦ ਹੁੰਦਾ ਸਾਬਤ ਹੋ ਸਕਦਾ। ਤਾਂ ਜਿਹੜਾ ਬੋਲਿਆ ਵੀ ਗਿਆ, ਉਹ ਵੀ ਇਸੇ ਤਰ੍ਹਾਂ ਹੀ ਹੋਊਗਾ ਵੀ ਇਸ ਬੰਦੇ ਨੂੰ ਆਪਾਂ ਜੇ ਪ੍ਰਵੋਕ ਕਰ ਦਈਏ ਤਾਂ ਹੋ ਸਕਦਾ ਇਹ ਮੁੱਖ ਮੰਤਰੀ ਦੀ ਲਾਈਨ ਚੋਂ ਲਹਿ ਜੇ। ਇਹ ਸਾਰਾ ਕੁਝ ਰਾਜਨੀਤੀ ਹੁੰਦੀ ਹੈਗੀ। ਪਰੰਤੂ ਓਵਰਆਲ ਜਿਹੜਾ ਸਾਡਾ ਰਾਮਗੜ੍ਹੀਆ ਸਮਾਜ ਹੈ ਜਾਂ ਓਵਰਆਲ ਸਮੁੱਚਾ ਸਾਡਾ ਜਿਹੜਾ ਦਲਿਤ ਤੇ OBC ਸਮਾਜ ਹੈ, ਇਹਨੂੰ ਇਕੱਠਾ ਹੋਣਾ ਚਾਹੀਦਾ। ਜਿਹੜੇ ਜਾਤ ਹੰਕਾਰੀ ਹੈ, ਜਿਨ੍ਹਾਂ ਨੂੰ ਪੈਸੇ ਦਾ ਹੰਕਾਰ ਹੈ, ਜਿਨ੍ਹਾਂ ਨੂੰ ਆਪਦੀ ਸੱਤਾ ਦਾ ਹੰਕਾਰ ਹੈ, ਉਹਨਾਂ ਨੂੰ ਕਰਾਰੀ ਚਪੇੜ ਵੱਜਣੀ ਚਾਹੀਦੀ ਆ। ਜਿਵੇਂ ਦਿੱਲੀ ਦੇ ਵਿੱਚ ਇਹਨਾਂ ਨੂੰ ਕਰਾਰੀਆਂ ਚਪੇੜਾਂ ਵੱਜੀਆਂ ਨੇ, ਉੱਥੋਂ ਦੀ ਦਿੱਲੀ ਦੇ ਲੋਕਾਂ ਨੇ ਮਾਰੀਆਂ ਨੇ, ਪੰਜਾਬ ਦੇ ਲੋਕਾਂ ਨੂੰ ਵੀ ਤਿਆਰ ਹੋ ਜਾਣਾ ਚਾਹੀਦਾ। ਸਾਲ 6 ਮਹੀਨੇ ਦੀ ਗੱਲ ਆ ਤੇ ਹਾਲਾਤ ਇਹਨਾਂ ਦੇ ਇਹੋ ਜਿਹੇ ਬਣ ਜਾਣੇ ਚਾਹੀਦੇ ਨੇ ਜਿਵੇਂ ਪਿਛਲਿਆਂ ਦੇ ਬਣੇ ਨੇ। ਹਾਂਜੀ।
ਅੱਛਾ ਸਰ, ਵੀ ਜਿਵੇਂ ਆਪਾਂ ਦੇਖੀਏ ਨਾ, ਔਰਤਾਂ ਦੀ ਬੜੀ ਸ਼ਾਨ ਦੇ ਖਿਲਾਫ ਬੋਲੇ ਨੇ, ਹਨਾ, ਤਾਂ ਇੱਕ ਦੋ ਔਰਤਾਂ ਤੋਂ ਲੈ ਕੇ ਵੀ ਔਰਤਾਂ ਦੇ ਰਾਜਨੀਤਿਕ, ਧਾਰਮਿਕ, ਸਮਾਜ ਸੇਵੀ ਸੰਸਥਾ ਬਣੀਆਂ, ਪਰ ਇਸ ਪੱਖ ਤੋਂ ਔਰਤਾਂ ਵੀ ਕਿਸੇ ਨੇ ਕੋਈ ਬਾਹਲੀ ਵੱਡੀ ਸਟੈਂਡ ਨਹੀਂ ਲਿਆ ਗਾ। ਇਹਦੇ ਬਾਰੇ ਕੀ ਕਹੋਗੇ?
ਦੇਖੋ, ਪੰਜਾਬ ਦੇ ਵਿੱਚ ਜਿਹੜੀ ਔਰਤ ਮੂਵਮੈਂਟ ਹੈ, ਲੜਕੀਆਂ ਦੀ ਮੂਵਮੈਂਟ ਹੈ, ਉਹ ਬੇਸਿਕਲੀ ਕਾਲਜਾਂ ਦੇ ਵਿੱਚੋਂ, ਯੂਨੀਵਰਸਿਟੀਆਂ ਦੇ ਵਿੱਚੋਂ ਚੱਲਦੀ ਹੁੰਦੀ ਹੈ, ਕਿਉਂਕਿ ਉੱਥੇ ਲੜਕੀਆਂ ਵੱਧ ਹੁੰਦੀਆਂ, ਉੱਥੇ ਸਿੱਖਿਅਤ ਹੁੰਦੀਆਂ ਨੇ। ਪੰਜਾਬ ਦੀਆਂ ਯੂਨੀਵਰਸਿਟੀਆਂ ਲਗਭਗ ਖਾਲੀ ਹੋਈ ਨੇ, ਪੰਜਾਬ ਦੇ ਕਾਲਜ ਲਗਭਗ ਖਾਲੀ ਨੇ। ਮਾੜਾ ਮੋਟਾ ਚੰਡੀਗੜ੍ਹ ਦੇ ਵਿੱਚ ਪੰਜਾਬ ਯੂਨੀਵਰਸਿਟੀ ਦੇ ਵਿੱਚੋਂ ਲੜਕੀਆਂ ਕੁਝ ਪੋਲਿਟਿਕਸ ਦੇ ਨਾਲ ਜੁੜੀਆਂ ਹੋਈਆਂ ਹੈਗੀਆਂ, ਪਰੰਤੂ ਉਹ ਪੰਜਾਬ ਤੋਂ ਬਾਹਰੀ ਏਰੀਆ ਹੋ ਜਾਂਦਾ ਅੱਜ ਕੱਲ੍ਹ। ਤਾਂ ਜੇ ਔਰਤਾਂ ਸਾਡੇ ਪੰਜਾਬ ਦੇ ਵਿੱਚੋਂ ਨਹੀਂ ਬੋਲਦੀਆਂ ਤਾਂ ਇਹ ਸਾਡੀ ਤਰਾਸਦੀ ਹੈਗੀ। ਤੇ ਕਿਸਾਨ ਜਿਹੜੀਆਂ ਯੂਨੀਅਨਾਂ ਨੇ, ਉਹਨਾਂ ਦੇ ਵਿੱਚ ਵੀ ਜਿਹੜੀਆਂ ਔਰਤ ਭੈਣਾਂ ਐਜ਼ ਏ ਐਕਟਿਵਿਸਟ ਕੰਮ ਕਰਦੀਆਂ ਨੇ, ਜਾਂ ਮਜ਼ਦੂਰ ਯੂਨੀਅਨਾਂ 'ਚ ਵੀ ਜਿਹੜੀਆਂ ਔਰਤ ਭੈਣਾਂ ਐਕਟਿਵਿਸਟ ਕੰਮ ਕਰਦੀਆਂ, ਉਹ ਵੀ ਉਹਨਾਂ ਕੋਲੇ ਆਪਦੇ ਮੰਗਾਂ ਮਸਲੇ ਹੋਰ ਬਹੁਤ ਜ਼ਿਆਦਾ ਹੁੰਦੇ ਨੇ, ਉਹ ਕੁਝ ਮਸਲਿਆਂ ਨੂੰ ਇਗਨੋਰ ਕਰਨਾ ਪੈਂਦਾ ਉਹਨਾਂ ਨੂੰ। ਤਾਂ ਇਹ ਉਸ ਤਰ੍ਹਾਂ ਦਾ ਮਸਲਾ ਜਿਹਦੇ ਵਿੱਚ ਉਹ ਇਹਨੂੰ ਇਗਨੋਰ ਕੀਤਾ ਗਿਆ ਹੋਇਆ ਹੋ ਸਕਦਾ।
ਅੱਛਾ, ਇਹ Fikarmand media ਰਾਹੀਂ ਜਿਹੜਾ ਮਨਿੰਦਰਜੀਤ ਸਿੰਘ ਸਿੱਧੂ ਤੇ ਲੋਕ ਆਵਾਜ਼ ਟੀਵੀ ਦੇ ਪੱਤਰਕਾਰ ਤੇ ਪਰਚਾ ਹੋਇਆ, ਇਹਦੇ ਪ੍ਰਤੀ ਜਾਂ ਹੋਰ ਅੰਤ ਦੇ ਵਿੱਚ ਤੁਸੀਂ ਕੀ ਸਮੁੱਚੀ ਪਬਲਿਕ ਨੂੰ, ਸਮੁੱਚੇ ਪੰਜਾਬ ਵਾਸੀਆਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਮੈਂ ਪੰਜਾਬ ਦੇ ਵਿੱਚ ਜਿੰਨੇ ਵੀ ਚੰਗੇ ਲੋਕ ਨੇ, ਜਿੰਨੇ ਵੀ ਚੰਗੇ ਕਿਸਾਨ ਨੇ, ਜਿੰਨੇ ਵੀ ਚੰਗੇ ਮਜ਼ਦੂਰ ਨੇ, ਜਿੰਨੇ ਵੀ ਚੰਗੇ ਦੁਕਾਨਦਾਰ ਨੇ, ਜਿੰਨੇ ਵੀ ਚੰਗੇ ਵਿਦਿਆਰਥੀ ਨੇ, ਜਿੰਨੇ ਵੀ ਇਨਸਾਫ ਪਸੰਦ ਛੋਟੇ ਦੁਕਾਨਦਾਰ ਤੇ ਮੁਲਾਜ਼ਮ ਵੀਰ ਨੇ, ਭੈਣਾਂ ਨੇ ਸਾਡੀਆਂ, ਮਾਤਾਵਾਂ ਨੇ ਸਾਡੀਆਂ, ਮੈਂ ਸਾਰਿਆਂ ਨੂੰ ਬੇਨਤੀ ਕਰੂੰਗਾ ਕਿ ਪੱਤਰਕਾਰ ਮਨਿੰਦਰਜੀਤ ਸਿੱਧੂ ਲੋਕ ਆਵਾਜ਼ ਟੀਵੀ ਦੇ ਉੱਤੇ ਜਿਹੜਾ ਇਹ ਜ਼ੁਲਮ ਕਰਨ ਜਾ ਰਹੀ ਹੈ ਸਰਕਾਰ, ਭਗਵੰਤ ਮਾਨ ਦੀ ਆਮ ਆਦਮੀ ਪਾਰਟੀ ਦੀ ਸਰਕਾਰ, ਉਸ ਜ਼ੁਲਮ ਨੂੰ ਅਸੀਂ ਰੋਕੀਏ, ਉਸ ਜ਼ੁਲਮ ਦੇ ਖਿਲਾਫ ਇਕਜੁੱਟ ਹੋਈਏ। ਉਸ ਜ਼ੁਲਮ ਦੇ ਖਿਲਾਫ ਜਿਵੇਂ ਲੱਖੇ ਸਿਧਾਣੇ ਵੇਲੇ ਅਸੀਂ ਇਕੱਠ ਕਰਕੇ ਰੈਲੀ ਕਰਕੇ ਉਹਦਾ ਪਰਚਾ ਰੱਦ ਕਰਾਇਆ ਸੀ, ਜਿਵੇਂ ਮਾਲਵਿੰਦਰ ਸਿੰਘ ਮਾਲੀ ਵੇਲੇ ਥੂ ਥੂ ਕਰਵਾ ਕੇ ਇਹਨਾਂ ਦੀ ਬੇਇੱਜ਼ਤੀ ਕਰਕੇ ਮਾਲਵਿੰਦਰ ਮਾਲੀ ਜੀ ਨੂੰ ਰਿਹਾ ਕਰਵਾਇਆ ਸੀ, ਉਸੇ ਪ੍ਰਕਾਰ ਹੀ ਲੋਕ ਆਵਾਜ਼ ਟੀਵੀ ਵਾਲਿਆਂ ਦੇ ਮਨਿੰਦਰਜੀਤ ਸਿੰਘ ਸਿੱਧੂ ਦੇ ਉੱਤੇ ਜਿਹੜੇ ਪਰਚੇ ਨੇ ਉਹਨਾਂ ਨੂੰ ਰੱਦ ਕਰਵਾਈਏ ਤੇ ਰੱਦ ਕਰਵਾ ਕੇ ਇਸ ਜਿਹੜੀ ਦੁਸ਼ਟ ਤੇ ਜ਼ਾਲਮ ਸਰਕਾਰ ਆ, ਜਿਹੜੀ ਨਰਿੰਦਰ ਮੋਦੀ ਤੇ ਮਨੂਵਾਦੀਆਂ ਦੇ ਕਹਿਣੇ ਤੇ ਵਿੱਚ ਚੱਲਦੀ ਹੈ, ਉਹ ਸਰਕਾਰ ਨੂੰ ਪਿੱਛੇ ਮੁੜਨ ਵਾਸਤੇ ਮਜਬੂਰ ਕਰੀਏ।
ਅੱਛਾ ਜੀ, 3 ਮਾਰਚ ਦਾ ਜਿਹੜਾ ਧਰਨਾ ਹੈ, ਉਹਦੇ ਬਾਰੇ ਸਮੁੱਚੀ ਪਬਲਿਕ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਦੇਖੋ, ਮੈਂ ਸਮੁੱਚੀ ਪਬਲਿਕ ਨੂੰ ਇਹ ਸੁਨੇਹਾ ਦੇਣਾ ਚਾਹੂੰਗਾ ਵੀ ਜਿਹੜੇ ਜਿਹੜੇ ਵੀਰ ਭਰਾ 3 ਮਾਰਚ ਦੇ ਧਰਨੇ ਵਿੱਚ ਮਨਿੰਦਰਜੀਤ ਸਿੱਧੂ ਦੇ ਹੱਕ ਦੇ ਵਿੱਚ ਪਹੁੰਚ ਸਕਦੇ ਨੇ, ਉਹ ਜ਼ਰੂਰ ਪਹੁੰਚਣ। ਜਿਹੜੇ ਜਿਹੜੇ ਨਹੀਂ ਪਹੁੰਚ ਸਕਦੇ, ਜਿਸ ਪ੍ਰਕਾਰ ਅਸੀਂ ਆਪਣੇ ਹਸਪਤਾਲ ਦੇ ਵਿੱਚ ਇਸ ਤਰ੍ਹਾਂ ਫਲੈਕਸ ਲਗਾਈ ਹੈ, ਕੋਈ ਆਪਣੀਆਂ ਦੁਕਾਨਾਂ ਦੇ ਵਿੱਚ ਫਲੈਕਸਾਂ ਲਗਾ ਕੇ, ਕੋਈ ਆਪਣੇ ਵੱਲੋਂ ਜਿੱਥੇ ਵੀ ਉਹ ਹੈਗੇ ਨੇ, ਕੋਈ ਮੰਨ ਲਓ ਗੜ੍ਹ ਸ਼ੰਕਰ ਹੈ ਵੀਰ, ਕੋਈ ਅਬੋਹਰ ਹੈ, ਕੋਈ ਮੋਹਾਲੀ ਦੇ ਵਿੱਚ ਨੇ, ਉੱਥੇ ਵੀ ਆਪਣੇ ਆਪ ਪ੍ਰਦਰਸ਼ਨ ਕਰਨੇ ਚਾਹੀਦੇ ਨੇ। ਜਿਸ ਪ੍ਰਕਾਰ ਸਾਡੀਆਂ ਪ੍ਰੈਸ ਕਲੱਬਸ ਨੇ, ਜਿਸ ਪ੍ਰਕਾਰ ਸੋਸ਼ਲ ਮੀਡੀਆ ਤੇ ਤੁਹਾਡੀ ਜਥੇਬੰਦੀ ਦਾ ਕਲੱਬ ਹੈਗਾ, ਪ੍ਰੈਸ ਦਾ ਕਲੱਬ ਹੈ, ਉਹਨਾਂ ਨੂੰ ਆਪਣੇ ਲੈਵਲ ਦੇ ਉੱਤੇ ਤਹਿਸੀਲਦਾਰ ਦਫ਼ਤਰਾਂ ਦੇ ਵਿੱਚ, ਡੀਸੀ ਦਫ਼ਤਰਾਂ ਦੇ ਵਿੱਚ ਮੰਗ ਪੱਤਰ ਦੇ ਕੇ ਤੇ ਨਾਲ ਕਿਸਾਨਾਂ, ਮਜ਼ਦੂਰਾਂ, ਮੁਲਾਜ਼ਮਾਂ, ਪੇਂਡੂ ਡਾਕਟਰਾਂ ਨੂੰ ਨਾਲ ਲੈ ਕੇ ਤੇ ਵਫਦ ਮਿਲਣੇ ਚਾਹੀਦੇ ਨੇ, ਤਾਂ ਕਿ ਮਨਿੰਦਰਜੀਤ ਸਿੱਧੂ ਦੇ ਹੱਕ ਦੇ ਵਿੱਚ ਵੇਵ ਬਣੇ ਤੇ ਇਸ ਸਰਕਾਰ ਨੂੰ ਆਪਣੇ ਜਿਹੜੇ ਜ਼ਾਲਮ ਹੱਥ ਨੇ ਉਹ ਪਿੱਛੇ ਖਿੱਚਣੇ ਪੈਣ।
ਹਾਂਜੀ, ਤੁਸੀਂ ਵੇਖ ਰਹੇ ਹੋ Fikarmand media ਤੇ ਸਾਡੇ ਦਰਮਿਆਨ ਸੀਗੇ ਡਾਕਟਰ ਹਰਗੁਰਪ੍ਰਤਾਪ ਸਿੰਘ ਜੀ, ਦੀਪ ਹਸਪਤਾਲ ਨਿਹਾਲ ਸਿੰਘ ਵਾਲਾ। ਸੋ ਜਿਹੜਾ ਮਨਿੰਦਰਜੀਤ ਸਿੰਘ ਸਿੱਧੂ ਲੋਕ ਆਵਾਜ਼ ਟੀਵੀ ਤੇ ਪਰਚਾ ਦਰਜ ਹੋਇਆ, ਉਸ ਪਰਚੇ ਦੇ ਪ੍ਰਤੀ ਉਹਨਾਂ ਨੇ ਵਿਚਾਰ ਆ ਜਿਹੜੇ ਆਪਣੇ ਪੇਸ਼ ਕੀਤੇ ਆ। ਤੇ ਉਮੀਦ ਆ ਕਿ ਜਿਹੜਾ ਸਾਡੇ ਅੱਜ ਦੇ ਵਿਚਾਰ ਡਾਕਟਰ ਸਾਹਿਬ ਦੇ ਵਿੱਚ Fikarmand media ਨਾਲ ਗੱਲਬਾਤ ਹੋਈ ਹੈ, ਇਹ ਤੁਹਾਨੂੰ ਚੰਗੇ ਲੱਗੇ ਹੋਣਗੇ। ਅੰਤ ਦੇ ਵਿੱਚ Fikarmand media ਦੇ ਨਾਲ ਗੁਰਚਰਨ ਸਿੰਘ ਰਾਜੂ ਦੇ ਨਾਲ ਨਿਰਮਲ ਸਿੰਘ ਨਿਹਾਲ ਦੀ ਰਿਪੋਰਟ। ਧੰਨਵਾਦ, ਮਿਹਰਬਾਨੀ, ਸ਼ੁਕਰੀਆ।